ਲੈ ਸਤਿ ਸ਼੍ਰੀ ਅਕਾਲ ਦੀਦੀ।
ਲੈ। ਸਤਿ ਸ੍ਰੀ ਅਕਾਲ। ਹੋਰ ਕੀ ਤੁਹਾਨੂੰ ਬਹੁਤੀਆਂ ਬਹੁਤੀਆਂ।
ਵਧਾਈਆਂ ਹੋਣ।
ਮੈਂ ਤੇ ਆਖਿਆ ਖਰੇ ਆਉਣਾ ਹੀ ਨਹੀਂ ਆ, ਡੀਕਣ ਡਈ ਕਦੋਂ ਦੀ।
ਨਹੀਂ ਤੇ ਫੋਨ ਕੀਤਾ ਸੀ, ਮੈਂ ਆਉਣਾ ਹੀ ਆ, ਬੱਸਾਂ ਨੇ ਲੇਟ ਕਰਤਾ ਵਾ। ਤੁਰੀ ਤੇ ਬੜੇ ਟਾਈਮ ਦੀ, ਬੱਸਾਂ ਹੀ ਮਸਾਂ ਮਿਲਦੀਆਂ।
ਚੱਲ ਹੁਣ ਇਹ ਗੱਲ ਛੱਡ, ਅੰਦਰ ਜਾ ਕੇ ਨਾ ਇੰਨੀ ਗੱਲ ਕਹਿ ਦੀ ਵੀ ਮੈਨੂੰ ਫੋਨ ਕਰਕੇ ਸੱਦਿਆ ਵਾ। ਅਗਲਿਆਂ ਨੇ ਗੁੱਸਾ ਕਰਨਾ ਵੀ ਨਨਾਣ ਮਾੜੀ ਸੀ, ਆਖੀ ਮੈਂ ਤਾਂ ਜਾਨ ਚੱਕ ਹੀ ਆਈ ਆ।
ਨਹੀਂ ਕੋਈ ਨਹੀਂ, ਮੈਂ ਕਹਿ ਦੂੰਗੀ, ਮੈਂ ਕਹੂੰ ਇੱਥੇ ਸ਼ਹਿਰ ਕੰਮ ਆਈ ਹਾਂ ਤੇ ਮੈਂ ਕਿਹਾ ਮਿਲ ਜਾ।
ਆਹ ਬਦ ਗੱਲ ਬਦਲ ਲਈ ਦੀ ਹੋਈ ਦੀ ਆ, ਤੈਨੂੰ ਪਤਾ ਮੇਰੀ ਸੱਸ ਨੇ ਤੇ ਆ ਹੋ ਗਈ ਆ।
ਅੱਛਾ, ਹੋ ਗਈ ਤਿਆਰੀ? ਅੱਛਾ, ਬਾਹਰੇ ਬੈਠੀ ਮਾਸੀ ਦੇ।
ਹਾਂ
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ, ਸੁਣਾ ਰਾਜੀ ਧੀਏ?
ਹਾਂਜੀ ਰਾਜੀ, ਵਧਾਈਆਂ ਹੋਣ ਤੁਹਾਨੂੰ।
ਹਾਂ, ਤੁਹਾਨੂੰ ਵਧਾਈਆਂ ਬਹੁਤ ਸਾਰੀਆਂ ਕਿ ਪੰਜਾ ਮਾਮੀਆਂ ਨੂੰ।
ਹੋਰ ਸਿਹਤਾਂ ਠੀਕ ਠਾਕ ਆ?
ਫੇਰ ਵਧੀਆ ਸੀ, ਠੀਕ ਆ।
ਚੱਲ ਅੱਜ
ਕਿੱਡੀ ਕਿੱਡੀ ਖੇਖਣ ਕਰਦੀ ਆ ਆ ਫੇਰ ਦਜਾਗੀ ਪਾ ਗਈ ਆ। ਆਪਣੀ ਭਰਜਾਈ ਬੁਲਾ ਲਈ ਉਹ। ਜੇ ਮੈਂ ਕਿਹਾ ਕੁੜੀ ਨੂੰ ਫੋਨ ਲਾ ਲਾ, ਕਹਿੰਦੀ ਪ੍ਰਾਹੁਣਿਆਂ ਨੇ ਕੰਬਲ ਪਾਉਣਾ ਵਾ। ਦੱਸ ਹੁਣ ਨਹੀਂ ਕੰਬਲ ਪੈਣਾ, ਮੈਨੂੰ ਹੀ ਤਾਉਣਾ, ਹੋਰ ਕੀ ਗੱਲ ਵਾ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਠੀਕ ਆ।
ਮਾਮੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ? ਠੀਕ ਹੈ, ਤੁਸੀਂ ਦੱਸੋ?
ਨਾਲੇ ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ।
ਤੁਹਾਨੂੰ ਵਧਾਈਆਂ ਕਿ।
ਤੇ ਇਹਨਾਂ ਨਾਲ ਵੀ ਵਧਾਈ ਬਣੀ ਆ, ਕੁੜੀ ਨੂੰ ਵੀ ਬੈਂਕ 'ਚ ਨੌਕਰੀ ਮਿਲ ਗਈ ਆ।
ਲੈ ਫਿਰ ਤੇ ਦੋਹਰੀਆਂ ਦੋਹਰੀਆਂ ਵਧਾਈਆਂ ਬਣੀਆਂ ਵਾ, ਕਰੋ ਪਾਰਟੀ ਪੂਰਟੀ।
ਆਹੋ।
ਹਾਂਜੀ।
ਮੈਂ ਤਾਂ ਅੱਗੇ ਦਵਿੰਦਰ ਨੂੰ ਕਹਿਣ ਡਈ ਸੀ ਕਿ ਆਹ ਮਹੀਨਾ ਤੇ ਬੜਾ ਹੀ ਵਧੀਆ ਚੜਿਆ ਸਾਡੇ ਵਾਸਤੇ।
ਚਲੋ ਇਦਾਂ ਹੀ ਖੁਸ਼ੀਆਂ ਆਉਂਦੀਆਂ ਰਹਿਣ, ਰੌਣਕਾਂ ਲੱਗੀਆਂ ਰਹਿਣ, ਵਧੀਆ।
ਹਾਂ, ਤੇ ਇਹ ਵੀ ਚਾਨ ਚੱਕ ਹੀ ਆ ਗਏ ਆ। ਮੈਂ ਕਿਹਾ ਵੇਖ ਲਾ, ਆਂਦੇ ਹੁੰਦੇ ਆ ਖੂਨ, ਆਂਦੇ ਖੂਨ ਦਾ ਰਿਸ਼ਤਾ ਖਿੱਚ ਹੀ ਲਿਆਉਂਦਾ ਵਾ।
ਚੱਲ ਕੋਈ ਨੀ, ਚਾਨ ਚੱਕ ਆ ਗਏ ਆ ਤੇ ਮਿਲਣਗੇ।
ਆਹ ਆਹੋ
ਇੱਥੇ ਮੈਂ ਦਵਾਈ ਲੈਣ ਆਈ ਹਾਂ ਸ਼ਹਿਰ ਤੇ ਮੈਂ ਕਿਹਾ ਚੱਲ ਮਿਲ ਜਾਂਦੀ ਜਾਂਦੀ ਜਾਂਦੀ, ਤੇ ਇਹ ਆਂਦੇ ਅਸੀਂ ਤਿਆਰੀ ਕਰਨ ਡਏ ਆ ਗੌਰਵ ਨੂੰ ਤੋਰਨ ਦੀ।
ਚੱਲ ਆ ਜਾਓ ਅੰਦਰ।
ਉਹ ਸੋਚਿਆ ਤਾਂ ਹੈਗਾ ਸੀ ਕਿ ਚਲੋ ਸਾਰੇ ਭੈਣ ਭਰਾ ਸੱਦਾਂਗੇ, ਫਿਰ ਦਵਿੰਦਰ ਕਹਿੰਦੀ ਵੀ ਉੱਤੋਂ ਤਰਾ ਤਰਾਈ ਹੁੰਦੀ ਆ, ਭੈਣ ਭਰਾਵਾਂ ਦੀ ਕੇਅਰ ਨਹੀਂ ਕੀਤੀ ਜਾਂਦੀ, ਬਾਅਦ ਚ ਪਾਰਟੀ ਕਰ ਲਾਂਗੇ ਕਹਿੰਦੀ।
ਨਹੀਂ ਕੀਤੀ ਜਾਂਦੀ। ਆਹੋ, ਨਹੀਂ ਕਰਾਂਗੇ ਹੁਣ ਤਾਂ ਡਬਲ ਡਬਲ ਪਾਰਟੀ ਕਰਾਂਗੇ।
ਚਲੋ ਕੋਈ ਨਹੀਂ।
ਆ ਜਾਓ ਦੀਦੀ, ਪਾਣੀ ਲੈ ਆਓ, ਆ ਜਾਓ ਅੰਦਰ।
ਆਹੋ ਤੇ ਹੁਣ ਤੇ ਪਾਰਟੀਆਂ ਦੋ ਬਣੀਆਂ ਤੇ।
ਦੇਖ ਲਾ, ਚਾਨ ਚੱਕ ਨਹੀਂ ਆਈ, ਪੱਕਾ ਦਵਿੰਦਰ ਨੇ ਬੁਲਾਇਆ ਹੋਣਾ।
ਫੋਨ ਕਰਕੇ ਸੱਦਿਆ ਹੋਣਾ।
ਇਹ ਆ ਵੀ ਤੇਰੀ ਭੂਆ ਨੇ ਕਿੰਨੀ ਵਾਰੀ ਕਿਹਾ ਸੀ ਵੀ ਜਿੱਦਣ ਗੌਰਵ ਨੇ ਜਾਣਾ ਉਹ ਮੈਨੂੰ ਦੱਸਿਓ, ਤੇ ਉਹਦੇ ਇੱਕ ਆਉਣ ਨਾਲ ਕੀ, ਉਹ ਤੇ ਆਪਣੇ ਪਰਿਵਾਰ ਦਾ ਮੈਂਬਰ ਹੀ ਸੀ।
ਭੂਆ ਨੇ ਪੈਸੇ ਨਹੀਂ ਨਾ ਦਿੱਤੇ, ਤਾਂ ਹੀ ਨੀ ਭੂਆ ਨੂੰ ਸੱਦਣਾ।
ਹੋ ਸਕਦਾ। ਚੱਲ।
ਦੀਦੀ ਗੌਰਵ ਕਿੱਥੇ ਆ?
ਗੌਰਵ ਤਿਆਰ ਹੋਣ ਡਿਆ ਵਾ ਤੇ ਮੈਂ ਨੀ ਕਿਸੇ ਨੂੰ ਦੱਸਿਆ ਦੁੱਸਿਆ ਆਂਢ ਗੁਆਂਢ ਨੂੰ। ਅੱਜ ਕੱਲ੍ਹ ਤਾਂ ਲੋਕੀ ਜਾਂਦੇ ਜਾਂਦੇ ਜਹਾਜ਼ ਚ ਲੱਤਾਂ ਖਿੱਚ ਲੈਂਦੇ ਆ। ਅਸੀਂ ਤੇ ਘਰਦਿਆਂ ਨੂੰ ਵੀ ਨਹੀਂ ਦੱਸਿਆ, ਕੱਲ੍ਹ ਹੀ ਪਤਾ ਲੱਗਾ ਵਾ, ਅੱਜ ਹੀ ਪਤਾ ਲੱਗਾ।
ਅੱਛਾ, ਇਹਨੂੰ ਨੌਕਰੀ ਕਿੱਦਾਂ ਮਿਲ ਗਈ ਕੁੜੀ ਨੂੰ?
ਨਹੀਂ ਦੱਸਦੀ ਆ, ਖਲੋ ਜਾ, ਮੰਜੇ ਤੇ ਰੱਖਦਾ।
ਪੈਸਾ ਧੇਲਾ ਦਿੱਤਾ ਹੋਣਾ, ਪੈਸਾ ਧੇਲਾ ਲਾਇਆ ਹੋਣਾ ਮਗਰ।
ਹੈਂ? ਨੀ ਕੀ ਪਤਾ, ਮਾਂ ਮੀਟਰ ਹੀ ਹੈਂ। ਅਸੀਂ ਤੇ ਆਖਿਆ ਚੱਲ ਪੜ੍ਹਾਉਣਗੇ ਲਿਖਾਉਣਗੇ ਤੇ ਵਿਆਹੁਣਗੇ, ਤੇ ਉਹ ਤੇ ਪਤਾ ਨਹੀਂ ਕਿੱਦਾਂ ਕਿਸਮਤ ਖੁੱਲ ਗਈ ਓ, ਸਰਕਾਰੀ ਨੌਕਰੀ ਮਿਲ ਗਈ ਓ, ਤੇ ਮੇਰੇ ਪੁੱਤ ਨੇ ਖਰੇ ਉੱਥੇ ਦਿਹਾੜੀਆਂ ਕਰਨੀਆਂ ਬਾਹਰ।
ਆਹੋ ਤੇ ਕਿਸਮਤ ਚੰਗੀ ਰਹਿ ਗਈ ਕੁੜੀ ਦੀ ਤੇ।
ਹਨਾ ਹਨਾ ਕਿਸਮਤ ਚੰਗੀ। ਆਹ।
ਤਾਂ
ਤੇ ਹੋਰ ਮੰਮੀ ਠੀਕ ਸੀ?
ਹਾਂ ਵਧੀਆ ਸੀ ਸਾਰੇ ਠੀਕ ਹੀ।
ਵੀਰ ਦਾ ਆਉਂਦਾ ਫੋਨ?
ਹੁੰਦਾ ਫੋਨ ਤੇ ਹੁੰਦਾ, ਮੀਂਹ ਨਹੀਂ ਹਟਣ ਡਿਆ।
ਮੀਂਹ ਤੇ ਬਹੁਤ, ਮੀਂਹਾਂ ਨੇ ਤੇ ਕਹਿਰ ਕੀਤਾ, ਕੀ ਕਰਨਾ ਵਾ।
ਮੀਂਹ ਨੇ ਬਹੁਤ ਖਰਾਬ ਕੀਤਾ ਕੰਮ।
ਹਾਂ ਤੇ ਪੁੱਤ ਚਾਹ ਰੱਖ।
ਠੀਕ ਆ।
ਹਾਂ ਬੜੀ ਸਿਆਣੀ ਕੁੜੀ ਹੈ, ਸਾਰਾ ਘਰ ਦਾ ਕੰਮ ਲਈ ਫਿਰਦੀ ਹੁਣ ਤੇ।
ਹਾਂ ਨਹੀਂ ਸਿਆਣੀ ਹੋ ਗਈ ਹੁਣ ਤੇ, ਸੋਹਣੀ ਵੇਖ ਕਿੱਡੀ ਆ।
ਆਹ ਨਹੀਂ ਮੇਰੀ ਗੱਲ ਸੁਣ, ਤੇ ਤੂੰ ਮੈਨੂੰ ਉਦਣ ਚਾਲੀ ਅਕਾਊਂਟ ਚ ਪਾਤਾ ਤੇ ਦਸ ਦਸ ਕਰ ਮੂੰਹ ਸਿਰ ਨਹੀਂ। ਇੱਥੇ ਮੁੰਡਾ ਮੈਨੂੰ ਪੁੱਛਣ ਡਿਆ ਸੀ, ਬੱਤੀ ਬੱਤੀ ਗੱਲਾਂ ਕਰਦਾ, ਹੁਣ ਨਿਆਣਾ ਜਵਾਨ ਹੋਇਆ ਵਾ।
ਨੀ ਭੈਣਾ ਉਸੇ ਦਸ ਦੇ ਚੱਕਰਾਂ 'ਚ ਤੇ ਮੈਂ ਦਵਾ ਦਵ ਆਈ ਆ ਸਵੇਰੇ ਵੀ ਮੈਂ ਦੇ ਆਵਾਂ, ਮੇਰੇ ਅਕਾਊਂਟ 'ਚ ਨਹੀਂ ਹੁਣ ਹੈਗੇ ਕੈਸ਼ ਹੀ ਤੇ ਫਿਰ ਕੈਸ਼ ਤੇ ਦੇਣਾ ਹੀ ਪੈਣਾ ਸੀ ਹੱਥੀਂ।
ਕਹਿੰਦਾ ਨਾਨੀ ਦਾ ਆਂਦਾ ਸੀ ਨਾਨੀ ਦਾ ਇਹੀ ਹਾਲ ਰਹਿੰਦਾ ਵਾ, ਉਹ ਅਜੇ ਬੜੀਆਂ ਗੱਲਾਂ ਕਰ ਰਿਹਾ। ਮੈਂ ਕਿਹਾ ਨਹੀਂ ਤੇਰੀ ਮਾਮੀ ਨੂੰ ਫੋਨ ਲਾਇਆ ਵਾ, ਉਹਨੇ ਪੈਸੇ ਦੇ ਦੇਣੇ ਆ ਉਹਦੇ ਕੋਲ।
ਨਹੀਂ ਉਹਦੀਆਂ ਤੇਰੀ ਮਾਂ ਦੀਆਂ ਤੈਨੂੰ ਪਤਾ ਉਹ ਮੈਂ ਜਿੰਨੇ ਜੋਗੀ ਹਾਂ ਮੈਂ ਤੇਰੀ ਮਦਦ ਕੀਤੀ ਆ।
ਨਹੀਂ ਚੱਲ ਭੈਣੇ ਮੇਰੀ ਨਾ ਇੱਜ਼ਤ ਰੱਖ ਲਈ ਆ, ਇੱਜ਼ਤ ਰੱਖ ਲਈ ਆ, ਜੇ ਨਾ ਹੁੰਦੀ ਤੇ ਇਹਨਾਂ ਤੇ ਗੱਲਾਂ।
ਚੱਲ ਕੋਈ ਨਹੀਂ ਤੇਰਾ ਕੰਮ ਆ ਗਿਆ ਆ ਸੂਤਰ, ਹੁਣ ਹੋਰ ਤੇ ਨਹੀਂ ਆ ਕੋਈ ਚੀਜ਼ ਦੀ ਲੋੜ।
ਆ ਗਿਆ ਆ ਗਿਆ, ਸਾਰੀ ਸੈਟਿੰਗ ਸਾਰੀ ਹੋ ਗਈ ਆ, ਪੈਕਿੰਗ ਕਰ ਲਈ ਆ, ਨਾਲ ਹੋ ਕੇ ਕਰਾਈ ਆ।
ਤਿਆਰੀ ਤੇ ਮੈਨੂੰ ਜ਼ਿਆਦਾ ਸਾਰੀ ਹੋ ਗਈ ਆ।
ਤੇ ਪਤਾ ਨਹੀਂ ਵੇਖ ਲਾ ਅੱਜ ਹੀ ਮੁੰਡੇ ਨੇ ਜਾਣਾ ਤੇ ਅੱਜ ਹੀ ਨੌਕਰੀ ਨਿਕਲ ਆਈ ਉਹਦੀ ਵੀ। ਹੈਂ
ਆਹੋ ਕੀਤਾ ਅੰਦਰੇ ਅੰਦਰ ਕਦੋਂ ਦੀ ਗੱਲ ਚੱਲਣ ਡਈ ਆ, ਜੇ ਤੁਸੀਂ ਨਹੀਂ ਦੱਸਿਆ ਤੂੰ ਕਿਤੇ ਵੀ ਨਹੀਂ ਦੱਸਿਆ ਹੋਣਾ।
ਬਥੇਰੇ ਆ ਨੀ ਬਥੇਰੇ ਚਿਰਾਂ ਦਾ ਚੱਲਣ ਡਿਆ ਕੰਮ, ਕੀ ਕਰਨਾ ਚੱਲ।
ਚੱਲ ਜੇ ਕੁੜੀ ਨੂੰ ਨੌਕਰੀ ਮਿਲ ਗਈ ਆ ਹੁਣ ਨਾ ਕਿਸੇ ਨਾਲ ਬੁਰੀ ਬਣੀ ਐ, ਹੁਣ ਮਿੱਠੀ ਹੋ ਜਾ ਉਹਨਾਂ ਨਾਲ, ਮੁੰਡਾ ਬਾਹਰ ਚੱਲ ਜਾਣਾ ਹੁਣ ਇਹੋ ਹੀ ਆ ਤੁਹਾਡੇ ਕੋਲ।
ਨਹੀਂ ਮੈਨੂੰ ਬੁਰਿਆਂ ਬਣਨ ਦੀ ਕੀ ਲੋੜ ਆ, ਤੈਨੂੰ ਹੁਣ ਕੀ ਦੱਸਾਂ, ਤੇਰੇ ਕੋ ਕਿਹੜਾ ਕੋਈ ਓਹਲਾ ਪੜਦਾ ਵਾ। ਮੰਨੂ ਕੋ ਪੈਸੇ ਮੰਗੇ ਸੀ, ਅਗਲੀ ਨੇ ਟਈ ਵਰਗਾ ਜਵਾਬ ਦਿੱਤਾ, ਮਾਂ ਕੋ ਮੰਗੇ ਉਹਨੇ ਦੇਤਾ, ਨਨਾਣ ਕੋ ਮੰਗੇ ਉਹਨੇ ਨਾ ਹੱਥ ਪੱਲਾ ਫੜਾਇਆ ਕੋਈ, ਤੇ ਆ ਤੂੰ ਹੀ ਆ ਮਾੜਾ ਜਿਹੜਾ ਚਲੋ ਮੇਰਾ ਸਾਥ ਦਿੱਤਾ। ਤੇ ਹੁਣ ਲੋੜ ਪੈਣ ਤੇ ਅਗਲਿਆਂ ਕੋ ਮੰਗਿਆ, ਅਗਲੇ ਨੇ ਦੋ ਲੱਖ ਦਿੱਤਾ ਕੱਢ ਕੇ, ਹੁਣ ਥੋੜਦੇ ਹੀ ਕੀ ਕਰਦੇ ਹੈਂ।
ਤੇ ਚੰਗੀ ਰਹਿ ਗਈ ਆ, ਚੰਗੀ ਰਹਿ ਗਈ ਫਿਰ ਵੀ
ਫਿਰ ਵੀ ਮਾੜੇ ਚੰਗੇ ਆਪਣੇ ਆਪਣੇ ਹੀ ਆ, ਕੰਮ ਤੇ ਆਏ ਆ।
ਆਪਣੇ ਹੀ ਆ। ਤੈਨੂੰ ਤਾਂ ਹੀ ਤੇ ਕਿਹਾ ਵੀ ਮਿੱਠੀ ਹੋ ਕੇ ਖਾ, ਹੁਣ ਮੁੰਡਾ ਜੇ ਜਾਣਾ ਜੇ ਕਦੋਂ ਉਹਨੇ ਕੰਮੇ ਲੱਗਣਾ, ਕਦੋਂ ਕਮਾਉਣੇ ਪਾਉਣੇ, ਚੁੱਪ ਕਰਕੇ ਖਾ ਹੁਣ ਮਿੱਠੀ ਹੋ ਕੇ ਉਹਨੂੰ ਦੋ ਸਾਲ।
ਤੇ ਹੁਣ ਨਹੀਂ ਨਹੀਂ ਹੁਣ ਮੈਂ ਇਦਾਂ ਹੀ ਮਿੱਠੀ ਪਿਆਰੀ ਰਹੂੰਗੀ ਰਹੂੰਗੀ ਤੇ ਸਰਨਾ।
ਆਹ
ਮੁੰਡਾ ਹੁਣ ਉੱਥੇ ਚੱਲ ਚੱਲਿਆ, ਅੱਗੇ ਰੁਣ ਚੁਣ ਉਹਦੇ ਨਾਲ ਕਰ ਲੈਂਦੀ ਹਾਂ ਵਿਚਾਰੇ ਨਾਲ, ਕਦੋਂ ਉਹਨੂੰ ਉੱਥੇ ਜਾ ਕੇ ਕੋਈ ਕੰਮ ਧੰਦਾ ਮਿਲਿਆ ਤੇ ਕਦੋਂ ਪਾਊ ਤੇ ਕਦੋਂ ਮੈਂ ਲੋਕਾਂ ਦੇ ਲਾਊਂਗੀ।
ਨਾ ਕਦੋਂ ਪਾ ਆਹੋ ਤੇ ਆ ਤੇ ਸਰਕਾਰੀ ਨੌਕਰੀ ਆ, ਮਹੀਨਾ ਤੇ ਆਇਆ ਖੜਾ।
ਬੜੀ ਤੇ ਮਾਂ ਦਾ ਨਹੀਂ ਜੀ ਕਰਦਾ ਹੁਣ ਵੀ ਮੇਰਾ ਦੋਹਤਾ ਚੱਲਿਆ, ਉਹ ਆਂਦੀ ਹੋਣੀ ਮੈਨੂੰ ਦੇਣਾ ਪੈਣਾ ਤੇ ਹਜ਼ਾਰ ਪੰਜ ਸੌ, ਏਦਾਂ ਦੇ ਕੰਮ ਕਰਦੇ।
ਤੇਰੀ ਮਾਂ ਦੀਆਂ ਤੇ ਭੈਣ ਤੂੰ ਜਾਣੇ, ਮੈਂ ਵਿੱਚ ਆਈ ਤੇ ਮੈਂ ਬੁਰੀ ਬਣੂਗੀ, ਤੁਹਾਨੂੰ ਬਾਵਾਂ ਧੀਆਂ ਨੂੰ ਤੈਨੂੰ ਪਤਾ ਹੀ ਆ ਜੋ ਕੁਝ ਵੀ ਆ।
ਆ ਮੰਨੂ ਨੂੰ ਤੇ ਹੁਣ ਮੈਂ ਮਿਲਣਾ ਨਹੀਂ ਆ ਭਾਬੀ, ਮੈਂ ਸਿੱਧੀ ਗੱਲ ਦੱਸਦੀ ਓ, ਇੰਨੇ ਖੂਨ ਸਫੇਦ ਹੋ ਗਏ ਆ ਵੀ ਅੰਦਰੇ ਜਿਹੜਾ ਮੇਰਾ ਪੰਦਰਾਂ ਲਿਆ ਤੂੰ ਉਹੀ ਦੇ ਦਿੰਦੀ ਵੀ ਪੁੱਤ ਬਾਹਰ ਚੱਲਿਆ ਵਾ, ਕਿਤੇ ਫੋਨ ਨਹੀਂ ਕੀਤਾ ਉਹਨੇ ਜਾਣਾ ਨਾ, ਏਦਾਂ ਦੇ ਕੰਮ ਹੀ ਇਹਨਾਂ ਦੇ, ਕੀ ਕਰਾਂ।
ਆਹੋ ਚਾਹੀਦਾ ਹੀ ਚਾਹੀਦਾ ਹੀ। ਨਹੀਂ ਹੈ ਨੀ ਤੇਰੀ ਨਨਾਣ ਨੇ ਤੈਨੂੰ ਫਿਰ ਕੋਈ ਨਾ ਦਿੱਤਾ, ਤੁਸੀਂ ਤੇ ਇੰਨੀ ਮਦਦ ਉਹਦੀ ਕੀਤੀ, ਮੁੰਡਾ ਬਾਹਰ ਘੱਲਣ ਲੱਗਿਆ ਕੀਤੀ, ਅੱਗੋਂ ਪਿੱਛੋਂ ਵੀ ਕਰਦੇ ਰਹੇ ਤੇ ਉਹਨੇ ਤੁਹਾਨੂੰ ਕੱਖ ਨਾ ਦਿੱਤਾ।
ਨਹੀਂ ਨਾ ਭੈਣੇ ਉਹਦੀ ਸੁਣ ਲਾ, ਉਹਨੇ ਕਿਤੇ ਹੱਥ ਪੱਲਾ ਕਿਤੇ ਆਖਿਆ, ਉਦੋਂ ਤਾਂ ਕਿਤੇ ਫੋਨ ਨਹੀਂ ਕੀਤਾ, ਫੋਨ ਨਹੀਂ ਕੀਤਾ ਵੀ ਜੇ ਮੈਂ ਫੋਨ ਕੀਤਾ ਤੇ ਮੇਰੇ ਕੋਲ ਪੈਸੇ ਮੰਗਣੇ ਆ। ਹਾਏ ਜੇ ਤੇਰੇ ਕੋਲ ਨਹੀਂ ਹੈਗੇ ਤੇ ਤੂੰ ਮੈਨੂੰ ਜਵਾਬ ਦੇ ਫੋਨ ਕਰਕੇ, ਮੈਂ ਕਿਤੇ ਹੋਰ ਫੜਨ ਵਾਲੀ ਬਣਾ।
ਹੂੰ
ਮੌਕੇ ਤੇ ਕਿਤੇ ਜਵਾਬ ਦਿੱਤਾ ਜੋਬਨ ਨੂੰ ਵੀ ਮੇਰੇ ਕੋਲ ਹੈ ਨਹੀਂ, ਮੇਰੀ ਤੇ ਬਾਹਾਂ ਖੜੀਆਂ ਵਾ, ਏਦਾਂ ਦੇ ਕੰਮ ਕਰਦੀ ਓ, ਔਖੀ ਵੇਲੇ ਨਹੀਂ ਭੈਣਾ ਕੋਈ ਬਣਦਾ।
ਆਹ ਤੇ ਫਿਰ ਗੱਲ ਆਹ ਤੇ ਗਲਤੀ ਐ, ਜੇ ਫਿਰ ਉਹ ਦੇਣੇ ਨਹੀਂ ਸੀ ਤੇ ਫਿਰ ਲੈਂਦੀ ਕਿਉਂ ਰਹੀ ਅੱਜ?
ਹਾਂ ਹਾਂ।
ਗੌਰਵ, ਹੋ ਗਿਆ ਤਿਆਰ?
ਹਾਂਜੀ ਹਾਂਜੀ।
ਗੱਲ ਸੁਣ, ਤੇਰੀ ਮਾਮੀ ਆਈ ਆ, ਮਿਲ ਲਾ।
ਮੰਮੀ ਆਈ ਆ?
ਹਾਂ, ਇੱਧਰ ਬੈਠੇ ਅਸੀਂ ਰੂਮ।
ਮਿਲ ਲੈਣਾ।
ਚੱਲ ਕੋਈ ਨਹੀਂ, ਚੰਗਾ ਚੱਲ ਜੂਗਾ ਤੇ ਇੱਥੇ ਵੀ ਨਸ਼ਾ ਪੱਤਾ ਹੀ ਆ, ਇੱਥੇ ਕੀ ਆ, ਆਪਣਾ ਨਿਕਲਿਆ ਆਊ ਤੇ ਆਪੇ ਕਮਾਊਗਾ ਤੇ ਵਧੀਆ।
ਆਹ ਨਹੀਂ ਇੱਥੇ ਤੇ
ਲੈ ਸਤਿ ਸ਼੍ਰੀ ਅਕਾਲ, ਵਧਾਈਆਂ ਹੋਣ ਮੇਰੇ ਪੁੱਤ ਨੂੰ।
ਮੰਮੀ ਸਤਿ ਸ਼੍ਰੀ ਅਕਾਲ। ਤੁਹਾਨੂੰ ਬਹੁਤੀਆਂ ਬਹੁਤੀਆਂ।
ਚੱਲ ਬਣ ਗਿਆ, ਹੋ ਗਈ ਤਿਆਰੀ?
ਲੈ ਹੋ ਗਿਆ ਤਿਆਰ?
ਬਸ ਤਿਆਰ ਹੀ ਆ ਕੇ।
ਅੱਛਾ ਅੱਛਾ।
ਕਿੰਨੇ ਵਜੇ ਦੀ ਫਲਾਈਟ?
ਫਲੈਟ ਤੇ ਗੱਲ ਮਨੇਰ ਦੀ ਆ।
ਅੱਛਾ।
ਇਹ ਆ ਵੀ ਹੁਣ ਤੁਰਾਂਗੇ, ਟ੍ਰੇਨ ਦਾ ਟਾਈਮ ਹੋਇਆ ਵਾ, ਗੱਡੀ ਵਾਲਾ ਵੀ ਆ ਗਿਆ ਵਾ, ਦਿੱਲੀੋਂ ਚੜਨਾ ਵਾ ਨਾ।
ਤੇ ਪੁੱਤ ਮਾਮੀ ਨੇ ਚਾਹ ਪੀਣੀ ਮਾਮੀ ਨੇ?
ਨਹੀਂ ਕੋਈ ਨਹੀਂ ਆ, ਚਾਹ ਆਪਾਂ ਮਗਰੋਂ ਪੀਨੇ ਆ।
ਚਲੋ ਆਜੋ ਆਜੋ, ਤੋਰੋ ਫਿਰ ਮੈਨੂੰ, ਕੋਈ ਨਹੀਂ ਬਾਅਦ 'ਚ ਬਣਾ ਲਿਓ ਚਾਹ।
ਚੱਲ ਪੁੱਤ।
ਆਹੋ ਕੋਈ ਨਹੀਂ, ਚਾਹ ਮਗਰੋਂ ਪੀਨੇ ਆ, ਤੂੰ ਲੇਟ ਨਾ ਹੋਈ।
ਲੰਘ।
ਚਲੋ ਚਲੋ।
ਵਾਹਿਗੁਰੂ।
ਠੀਕ ਆ ਦਾਦੀ। ਲੈ ਏਦਾਂ ਕੁ ਮਨ ਕਰਦੇ ਜੇ ਫਿਰ।
ਬਸ ਬਸ,
ਉਹ ਕੋਈ ਗੱਲ ਨਹੀਂ, ਦੋ ਸਾਲ ਦਾ ਵਾ।
ਉਹ ਪੈਸੇ ਰਹਿਣ ਦੋ। ਉਹ ਨਹੀਂ ਨਹੀਂ, ਇਹ ਕਿਹੜਾ ਉੱਥੇ ਚੱਲਣੇ ਨਾਲੇ। ਉਹ ਰਹਿਣ ਦੋ ਰਹਿਣ ਦੋ,
ਚੱਲ ਕੋਈ ਗੱਲ ਨਹੀਂ, ਲੈ ਲਾ, ਮੇਰੇ ਕੋਲ ਵੀ ਲੈ ਲਾ।
ਉਹ ਹੱਦ ਹੋ ਗਈ ਆ, ਉਹ ਰੋਈ ਜਾਂਦੀ ਆ।
ਆ ਲੈ,
ਚੁੱਪ ਕਰੋ ਵੀ।
ਆ ਲੈ।
ਫਿਰ ਮੋਹ ਤੇ ਆ ਹੀ ਜਾਂਦਾ ਆ।
ਚੱਲ ਚੁੱਪ ਚੁੱਪ, ਕਮਾਈਆਂ ਕਰ ਤਾਂ ਇਹਨਾਂ ਦਿਨਾਂ ਵਾਸਤੇ ਤੇ ਅਰਦਾਸਾਂ ਕਰੀਦੀਆਂ ਵਾਂ।
ਤੂੰ ਨਾ ਰੋਏ ਮੁੰਡਿਆ, ਸਾਰਿਆਂ ਨੇ ਰੋਣ ਲੱਗ ਜਾਣਾ। ਲੈ ਫੜ,
ਉਹ ਰਹਿਣ ਦੋ, ਤੁਸੀਂ ਐਵੇਂ ਦੇਈ ਜਾਂਦੇ, ਉੱਥੇ ਕਿਹੜਾ ਚੱਲਣੇ ਆ, ਏਅਰਪੋਰਟ ਤੇ ਰਹਿ ਜਾਣੇ ਫਿਰ।
ਚੱਲ ਕੋਈ ਗੱਲ ਨਹੀਂ, ਤੇ ਕੰਮ ਕਰਨਾ ਜੀ ਲਾ ਕੇ ਐ।
ਚੱਲ ਏਦਾਂ ਨਹੀਂ ਕਰਨਾ ਦੀਦੀ, ਮਹਾਂ ਤਾਂ ਟਾਈਮ ਆਇਆ ਵਾ ਇੰਨੇ ਖੁਸ਼ੀਆਂ ਦਾ।
ਹਾਂ, ਇੰਨੇ ਦਿਨ ਵਾਸਤੇ ਤੇ ਅਰਦਾਸਾਂ ਕਰੀਦੀਆਂ ਵਾ ਵੀ।
ਚੱਲ ਏਦਾਂ ਨਹੀਂ ਕਰਨਾ, ਆ ਲੈ।
ਲੈ ਫੜ,
ਉਹ ਰਹਿਣ ਦੋ ਯਾਰ।
ਨਹੀਂ ਕੋਈ ਨਹੀਂ ਪੁੱਤ, ਪਿਆਰ ਆ ਇਹ।
ਲੈ ਫੜ।
ਏਦਾਂ ਨਾ ਕਰ ਦੀਦੀ, ਏਦਾਂ ਨਹੀਂ ਕਰਨਾ।
ਕੋਈ ਗੱਲ ਨਹੀਂ, ਕਮਾਈ ਕਰਨੀ, ਤਕੜੇ ਹੋ ਗਏ, ਠੀਕ ਆ?
ਹਾਂਜੀ ਹਾਂਜੀ।
ਆਹੋ,
ਭਾਜੀ ਜੋਬਨ।
ਉਹ ਗਏ ਉੱਥੇ ਸ਼ਹਿਰ।
ਉਹ ਨਾ
ਉਹਨਾਂ ਉੱਥੋਂ ਮਿਲਣਾ ਵਾ।
ਅੱਛਾ
ਕਰਾਉਣੇ ਸੀ, ਉਹ ਚੇਂਜ ਡਾਲਰ ਲੈਣੇ ਸੀ ਉੱਥੋਂ।
ਡਾਲਰ ਚੇਂਜ ਕਰਾਉਣੇ ਉੱਥੇ ਆ ਉਹਨਾਂ ਉੱਥੋਂ।
ਚੱਲ ਚੱਲ ਕੋਈ ਨਹੀਂ, ਜਾਓ ਫਿਰ, ਟਾਈਮ ਨਾਲ ਲੇਟ ਨਾ ਹੋ, ਫੋਨ ਕਰ ਲਓ।
ਆਹ, ਫੜ ਯਾਰ, ਡਾਕੂਮੈਂਟ ਪੂਰੇ ਲੈ ਲਏ ਆ? ਹਰ ਇੱਕ ਚੀਜ਼ ਪਾਸਪੋਰਟ ਨੂੰ ਸੰਭਾਲ ਕੇ ਰੱਖੀ, ਚੰਗਾ?
ਹਾਂਜੀ ਹਾਂਜੀ, ਆ ਮੇਰੇ ਬੈਗ 'ਚ ਹੀ ਆ ਪਾਸਪੋਰਟ ਤੇ ਡਾਕੂਮੈਂਟ। ਹਾਂਜੀ ਹਾਂਜੀ।
ਆਹ ਚਲੋ ਫਿਰ ਤੁਸੀਂ
ਭੈਣ ਨੂੰ ਮਿਲ ਲਾ।
ਠੀਕ
ਲੈ ਭੈਣ ਨੂੰ ਮਿਲ ਲਾ।
ਚੰਗਾ, ਆਈਫੋਨ ਪੱਕਾ ਵਾ ਤੇਰਾ?
ਬਾਏ। ਮੇਰਾ ਆਈਫੋਨ ਲੈ ਕੇ ਆਉਣਾ ਵਾ, ਜਾਂਦੇ ਭੇਜਣਾ।
ਠੀਕ ਹੈ ਠੀਕ ਆ, ਓਕੇ।
ਹਾਂ, ਵਧਾਈ ਦੇ ਦੇ ਵੱਲ ਵੀ ਬਣੀ ਸੀ, ਪਰ ਕੋਈ ਮੌਕਾ ਨਹੀਂ ਬਣਿਆ
ਚੱਲ
ਚਲੋ ਫਿਰ ਛੇਤੀ ਛੇਤੀ ਹੋ ਗਿਆ ਨਾ ਸਾਰਾ ਕੁਝ।
ਪਾਰਟੀ ਸ਼ਾਰਟੀ ਦਾ। ਚੱਲ ਕੋਈ ਗੱਲ ਨਹੀਂ,
ਚੱਲ ਮੇਰਾ ਪੁੱਤ ਧਿਆਨ ਰੱਖੀ ਚੰਗਾ।
ਠੀਕ ਆ
ਹਾਂ।
ਚੱਲ ਬਹਿ। ਚਲੋ ਉੱਥੋਂ ਜੋਬਨ ਨੂੰ ਲੈ ਲਿਓ ਨਾਲ।
ਠੀਕ। ਚੱਲ ਖਿੱਚ ਖਿੱਚ ਭਜਾ।
ਬਾਏ।
ਚਲੋ ਭਾਜੀ, ਪਾਪਾ ਰਾਹ 'ਚ ਹੀ ਹੋਣੇ ਆ।
ਦਵਿੰਦਰ, ਆ ਕੀ ਕਰਨ ਡਈ ਆ? ਸੁੱਖੀ ਸਾਂਦੀ ਲੋਕੀ ਪੁੱਤ ਤੋਰ ਕੇ ਤੇ ਅਰਦਾਸਾਂ ਕਰਦੇ ਆ ਕਿ ਮਹਾਰਾਜ ਸਿੱਧੀਆਂ ਪਾਵੀਂ, ਤੇ ਰੋਣ ਡਈ ਆ। ਉਹ ਵੇਖ ਕਿੰਨੇ ਚਿਰ ਦੇ ਤੁਰੇ ਫਿਰਨ ਡਏ ਹਾਂ ਵੀ ਕੰਮ ਬਣ ਜੇ, ਕਿਤੇ ਸੈੱਟ ਹੋ ਜੇ, ਤੇ ਜੇ ਹੋਇਆ ਹੀ ਹੋਇਆ ਵਾ ਤੇ ਹੁਣ ਰੋਣ ਵਾਲੀ ਕਿਹੜੀ ਗੱਲ ਵਾ? ਰੋਈਦਾ ਨਹੀਂ ਹੋਈਦਾ ਪਿੱਛੋਂ ਤੋਰ ਕੇ।
ਰੋਵਾਂ ਨਾ ਤੇ ਕੀ ਕਰਾਂ? ਮੇਰਾ ਪੁੱਤ ਕਿਹੜਾ ਬਾਹਰ ਘੱਲਣ ਨੂੰ ਜੀ ਕਰਦਾ ਸੀ? ਕੱਲਾ ਕੱਲਾ ਮੇਰਾ ਪੁੱਤ ਸੀ, ਸਾਰਾ ਘਰ ਦਾ ਕੰਮ ਲਈ ਫਿਰਦਾ ਸੀ, ਜਿੱਧਰ ਨੂੰ ਕਿਸੇ ਨੇ ਤੋਰ ਦੇਣਾ ਉਹਨੇ ਚੱਲ ਜਾਣਾ ਵਿਚਾਰੇ ਨੇ। ਹੈਂ, ਆ ਮਾੜਾ ਜਿਹਾ ਕੜਾ ਕੀ ਖਾਧਾ ਗਿਆ, ਮੈਨੂੰ ਘਰਦਿਆਂ ਨੇ ਮਿਹਣੇ ਮਾਰ ਮਾਰੀ ਨਹੀਂ ਛੱਡਿਆ। ਕਿਤੇ ਹੁੰਦਾ ਖੁੱਲਾ ਪੈਸਾ ਤੇ ਮੈਂ ਆਪਣਾ ਪੁੱਤ ਕਿਤੇ ਇੱਥੇ ਕੰਮ ਕਰ ਉਹਨੂੰ ਸੋਹ ਦਿੰਦੀ। ਕਿਹੜੀ ਮਾਂ ਦਾ ਜੀ ਕਰਦਾ ਪੁੱਤ ਬਾਹਰ ਤੋਰਨ ਨੂੰ? ਮੇਰਾ ਤਾਂ ਜੀ ਨਹੀਂ ਲੱਗਣ ਡਿਆ।
ਚੱਲ ਚੁੱਪ ਕਰ। ਇਸੇ ਕਰਕੇ ਤੇ ਅਸੀਂ ਕਹਿੰਦੇ ਹਾਂ ਵੀ ਰਹਿਣ ਦੇ, ਇੱਥੇ ਕੰਮ ਕਾਰ ਕਰ ਲੈਂਦੇ ਕੋਈ, ਨਾਲੇ ਸਾਰਿਆਂ ਦੇ ਕੋਲ ਰਹੂਗਾ। ਤੇ ਜੇ ਹੁਣ ਚਲੀ ਗਿਆ ਵਾ ਤੇ ਹੁਣ ਮਨ ਛੋਟਾ ਨਾ ਕਰ, ਕੋਈ ਗੱਲ ਨਹੀਂ, ਸੈੱਟ ਹੋ ਜਾਊਗਾ।
ਸਾਰਾ ਟੱਬਰ ਉਹਦੇ ਮਗਰ ਪਏ ਰਹਿੰਦੇ ਸੀ, ਏਦਾਂ ਕਰਦਾ, ਵਿਹਲਾ ਰਹਿੰਦਾ, ਕਾਲਜ ਨਹੀਂ ਜਾਂਦਾ। ਸੋਨੀ ਵੀ ਬਥੇਰੀਆਂ ਗੱਲਾਂ ਕਰਦੀ ਸੀ। ਅੱਜ ਚਾਰੇ ਸਾਰੇ ਚਲੋ ਸੌਖੇ ਹੋ ਗਏ ਆ। ਕੋਈ ਨੀ, ਮੇਰੇ ਪੁੱਤ ਨੇ ਬਾਹਰੋਂ ਵੇਖੀ ਕਮਾਈ ਕਰ ਕਰਕੇ ਇੰਨੇ ਪੈਸੇ ਘੱਲਣੇ ਆ ਤੇ ਆਪੇ ਦਿਨ ਮੁੜ ਜਾਣੇ ਆ, ਫਿਰ ਸੱਦ ਲਾਂਗੇ ਛੇਤੀ, ਜ਼ਿਆਦਾ ਟਾਈਮ ਨਹੀਂ ਮੈਂ ਰਹਿਣ ਦੇਣਾ।
ਲੈ ਦਿਨ ਕਿਹੜੇ ਦਵਿੰਦਰੇ ਅੱਗੇ ਮਾੜੇ ਆ ਵੀ ਜਿਹੜੇ ਹੁਣ ਮੁੜਨੇ ਆ? ਜੇ ਕਿਸੇ ਦੇ ਨਾਲੋਂ ਮਾੜੇ ਹੋਵਾਂਗੇ ਤੇ ਸੌ ਨਾਲੋਂ ਚੰਗੇ ਵੀ ਆ। ਬਾਕੀ ਬੰਦਾ ਤੇ ਕਦੀ ਰੱਜਦਾ ਹੀ ਨਹੀਂ ਆ। ਤੇ ਨਾਲੇ ਸੋਹਣੀ ਨਾਲ ਕਾਹਦੀਆਂ ਗੱਲਾਂ ਕਰਨੀਆਂ ਵਾ? ਭੈਣ ਭਰਾ ਦੋਵੇਂ ਇੱਕੋ ਜਿਹੇ ਆ, ਇੱਕ ਬੜਕੀਆਂ ਕਰਦੇ ਰਹਿੰਦੇ ਸੀ।
ਨਹੀਂ, ਮੈਂ ਕਹਿੰਦੀ ਹਾਂ ਵੀ ਲੜਦੇ ਘੁਲਦੇ ਹੀ ਕਹਿਣਾ ਇਹ ਕਾਲਜ ਨਹੀਂ ਜਾਂਦਾ, ਸ਼ਿਕਾਇਤਾਂ ਆਉਣੀਆਂ ਇਹਦੀਆਂ। ਉਹ ਦੁਖੀ ਹੋ ਕੇ ਫਿਰ ਮੈਂ ਕੱਢਣਾ ਹੀ ਪਿਆ ਵੀ ਇੱਥੇ ਵੀ ਸਾਰੇ ਦੇ ਨਜ਼ਰਾਂ 'ਚ ਰੜਕਦਾ ਵਾ।
ਲੈ ਦਵਿੰਦਰ, ਹਾਂ ਗੱਲ ਤੇ ਗਲਤ ਵਾ ਨਾ।
ਤੇ
ਸਾਰੇ ਜਾਣੇ ਤੇ ਤੈਨੂੰ ਇਹੋ ਹੀ ਕਹਿੰਦੇ ਸੀ ਵੀ ਨਾ ਭੇਜ, ਪਰ ਤੂੰ ਕਿਹਾ ਸੀ ਕਿ ਨਹੀਂ, ਮੈਂ ਭੇਜਣਾ ਹੀ ਭੇਜਣਾ। ਤੇ ਜੇ ਚੱਲ ਵੀ ਗਿਆ ਵਾ ਤਾਂ ਮਾੜਾ ਵੀ ਕੁਛ ਨਹੀਂ ਹੋ ਗਿਆ, ਇੱਥੇ ਵੀ ਢਾਣੀਆਂ 'ਚ ਹੀ ਬਹਿਣਾ ਸੀ। ਕੋਈ ਗੱਲ ਨਹੀਂ, ਹੁਣ ਇਹੋ ਹੀ ਮਹਾਰਾਜ ਗਾੜੀ ਹੱਥ ਪੱਲਾ ਜੋੜੋ ਵੀ ਮਹਾਰਾਜ ਸਿੱਧੀਆਂ ਪਾਵੇ ਤੇ ਚੰਗਾ ਕੰਮ ਮਿਲ ਜੇ।
ਮੇਰੇ ਕਿਹੜੀ ਮਾਂ ਵਾ ਜਿਹੜਾ ਆਂਦੀ ਆਪਣਾ ਦਿਲ ਦਾ ਟੁ- ਟੁਕੜਾ ਤੋੜ ਕੇ ਤੇ ਬਾਹਰ ਪਰਦੇਸਾਂ 'ਚ ਘੱਲਦੀ ਏ। ਆ ਕਮਾਈਆਂ ਹੀ ਆ, ਢਿੱਡਾਂ ਬਦਲੇ ਸਭ ਕੁਝ ਕਰਨਾ ਪੈਂਦਾ ਨਖੱਤਾ, ਕੀ ਕਰਾਂ।
ਚੱਲ ਚੁੱਪ ਕਰ ਜਾ, ਭਾਬੀ ਬੈਠੀ ਆ ਉੱਧਰ, ਆਖੂਗੀ ਮੈਨੂੰ ਛੱਡ ਕੇ ਤੇ ਆਪਣੇ ਡੈ ਪਈ ਵਾਂ ਕੰਮ ਕਾਰ ਕਰਨ।
ਚੱਲ ਕੋਈ ਨੀ ਵੇਹਨੀ।
ਉਹਦੇ ਵੱਲ ਵੇਖ ਲਾ। ਚਾਹ ਉਹਨੇ ਪੀਣੀ ਹੋ ਜੀ। ਗੱਲ ਸੁਣੋ, ਰੋਟੀ ਲਿਆ ਦਾਂ?
ਖਾ ਲੈਂਦੇ ਆ ਰੋਟੀ ਵੀ। ਮੈਂ ਕਿਹਾ ਘਰ ਵਿੱਚ ਦੋ ਹੀ ਨਿਆਣੇ ਸੀ, ਵਾਹਵਾ ਰੌਣਕ ਜਿਹੀ ਲੱਗੀ ਰਹਿੰਦੀ।
ਇਹ ਤੇ ਹੈ।
ਤੇ ਇਹਨਾਂ ਦੇ ਬਹਾਨੇ ਨਾਲ ਕਦੀ ਤੁਸੀਂ ਕੁਝ ਕੱਢ ਲੈਂਦੇ, ਪਕੌੜੇ ਕੱਢ ਲਾ, ਫਲਾਣਾ ਬਣਾ ਲਾ, ਢਕੀੜਾ ਬਣਾ ਲਾ। ਉੱਦਾਂ ਵੀ ਨਾ ਦਿਲ ਜਿਹਾ ਨਹੀਂ ਲੱਗਣਾ ਹੁਣ, ਕਿਉਂਕਿ ਖਾਲੀ ਖਾਲੀ ਘਰ ਵਾ, ਕੀ ਬੰਦਿਆਂ ਜਨਾਨੀਆਂ ਨੇ ਕੀ ਗੱਲਾਂ ਕਰਨ, ਨਿਆਣੇ ਤੇ ਖਿਡੌਣੇ ਹੁੰਦੇ ਆ, ਜਿੱਦਾਂ ਮਰਜ਼ੀ ਆ।
ਅਸੀਂ ਤੇ ਬਥੇਰੀ ਵਾਹ ਲਾਈ ਸੀ ਵੀ ਰਹਿਣ ਦੋ ਇੱਥੇ, ਅਗਲਿਆਂ ਦੀ ਹੁਣ ਮਰਜ਼ੀ ਆ। ਉਦੋਂ ਕਿਸੇ ਦੀ ਸੁਣਦੇ ਨਹੀਂ ਸੀ ਵੀ ਅਸੀਂ ਭੇਜਣਾ ਹੀ ਭੇਜਣਾ ਵਾ।
ਪਤਾ ਪਤਾ ਨਹੀਂ ਨਹੀਂ ਪਤਾ ਨਹੀਂ ਲੋਕ ਕੀ ਸੋਚਦੇ ਆ, ਕਿੱਧਰ ਨੂੰ ਤੁਰੇ ਜਾਂਦੇ ਆ, ਆਪਣੀਆਂ ਹੀਰੇ ਵਰਗੀਆਂ ਜ਼ਮੀਨਾਂ ਵੇਚ ਕੇ, ਹੈਂ, ਸਾਡੇ ਬਜ਼ੁਰਗਾਂ ਨੇ ਕਿੱਦਾਂ ਬਣਾਈਆਂ, ਅਤੇ ਉੱਥੇ ਵੀ ਜਾ ਕੇ ਫਿਰ ਨਾ ਆਉਂਦੇ ਆ ਵਾਪਸ, ਮਾਂ ਪਿਓ ਇੱਥੇ ਰੁਲਦੇ ਰਹਿੰਦੇ ਆ। ਹੈਂ, ਜਿਨ੍ਹਾਂ ਨੂੰ ਉੱਠ ਉੱਠ ਕੇ ਰਾਤ ਠਾਲ ਠਾਲ ਕੇ ਦੁੱਧ ਪਿਲਾ ਪਿਲਾ ਕੇ ਪਾਲਿਆ ਹੁੰਦਾ ਨਾ,
ਹੁਣ ਕੋਈ ਪਾਣੀ ਪੁੱਛਣ ਵਾਲਾ ਵੀ ਨਹੀਂ ਇੱਥੇ
ਅਤੇ ਉਹਨਾਂ ਨੂੰ ਪਾਣੀ ਪੁੱਛਣ ਵਾਲਾ ਵੀ ਲਾਸਟ ਵਿੱਚ ਨਹੀਂ ਹੁੰਦਾ। ਮੈਂ ਇੱਥੇ ਕਈ ਨਹੀਂ ਮੈਂ ਇੱਥੇ ਕਈ ਵਾਰ ਹਿਸਾਬ ਲਾਉਂਦਾ ਵੀ ਹਜੇ ਅਸੀਂ ਚੰਗੇ ਭਲੇ ਆ, ਮਹਾਰਾਜ ਨੇ ਹੱਥ ਪੈਰ ਸਲਾਮਤ ਦਿੱਤੇ ਆ, ਅਤੇ ਪਾਣੀ ਦਾ ਗਲਾਸ ਵੀ ਰਾਤ ਫੜਨਾ ਤਾਂ ਮੈਂ ਤੈਨੂੰ ਆਵਾਜ਼ ਮਾਰਦਾ ਜਾਂ ਕਿਸੇ ਨੂੰ ਵੀ ਪਾਣੀ ਯਾਰ ਪਿਲਾਈ ਘੁੱਟ।
ਹੁੰਦਾ ਵਾ, ਬੜਾ ਦੁੱਖ ਲੱਗਦਾ ਵਾ ਵੇਖ ਕੇ ਸੁਣ ਕੇ ਕਈਆਂ ਦਾ।
ਜਦੋਂ ਬੰਦਾ ਬੁੱਢਾ ਹੋ ਜਾਂਦਾ ਫਿਰ ਉਹ ਪਾਣੀ ਲਈ ਆਤਰ, ਰੋਟੀ ਲਈ ਆਤਰ, ਥੋੜ੍ਹਾ ਜਿਹਾ ਵੇਖਦਾ ਰਹਿੰਦਾ, ਸੋਚਦਾ ਰਹਿੰਦਾ ਵੀ ਕੋਈ ਆਵੇ ਤਾਂ ਮੈਨੂੰ ਫੜਾਵੇ। ਅਤੇ ਜਦੋਂ ਘਰ ਵਿੱਚ ਰਹਿ ਹੀ ਬੁੱਢੀ ਬੁੱਢਾ ਜਾਂ ਇਕੱਲੇ ਗਏ ਬੰਦੇ, ਤਾਂ ਫਿਰ ਕਿੰਨੀ ਮੁਸ਼ਕਿਲ ਆਉਂਦੀ ਹੈ ਨਾ।
ਆਓ ਆਪਣੇ ਪਿੰਡ ਦੇ ਪਰਲੇ ਬੰਨੇ ਜਿਹੜੇ ਰਹਿੰਦੇ ਆ, ਵੇਖਿਆ ਹੀ ਆ ਤੁਸੀਂ ਕਿੰਨਾ ਔਖਾ ਵਾ, ਹੁਣ ਕਿੰਨੇ ਬਿਮਾਰ ਹੋਇਆ ਪਿਓ ਉਹਨਾਂ ਦਾ, ਤੇ ਉੱਥੋਂ ਮੁੰਡੇ ਨੂੰ ਛੁੱਟੀ ਤੱਕ ਨਹੀਂ ਮਿਲਣ ਡਈ।
ਹਾਂ ਹੂੰ ਕਿਉਂਕਿ ਮੁੰਡਾ ਕਹਿੰਦੇ ਪੱਕਾ ਨਹੀਂ ਹੋਇਆ, ਛੁੱਟੀ ਕਿੱਦਾਂ ਮਿਲੂ?
ਉਹੀ ਨਾ, ਜਾਂ ਤੇ ਹੁਣ ਇੰਨਾ ਪੈਸਾ ਲੱਗਾ ਖੂਹ 'ਚ ਪਾਵੇ ਤੇ ਜਾਂ ਫਿਰ ਚੁੱਪ ਕਰਕੇ ਬੈਠਾ ਰਹੇ, ਪਿੱਛੇ ਜੋ ਹੁੰਦਾ ਹੋਣ ਦੇਵੇ।
ਹੂੰ
ਉਹੀ ਤੇ ਮੈਂ ਕਹਿਣ ਡਈ ਹਾਂ ਕਿ ਅਸੀਂ ਕਿੰਨਾ ਜ਼ੋਰ ਲਾਇਆ ਕਿ ਇੱਥੇ ਰਹਿਣ ਦੇ ਮੁੰਡੇ ਨੂੰ, ਇੱਥੇ ਕੰਮ ਖੋਲ ਦਿੰਦੇ। ਉਦੋਂ ਦਵਿੰਦਰ ਆਂਦੀ ਸੀ ਭੇਜਣਾ ਹੀ ਭੇਜਣਾ, ਤੇ ਹੁਣ ਕਹਿਣ ਡਈ ਆ ਵੀ ਮੇਰਾ ਕਿਹੜਾ ਜੀਅ ਕਰਦਾ ਸੀ ਆਪਣਾ ਮੁੰਡਾ ਭੇਜਣ ਨੂੰ, ਮੈਂ ਅੱਕ ਕੇ ਭੇਜਿਆ, ਸਾਰੇ ਆਂਦੇ ਸੀ ਇਹ ਕੰਮ ਨਹੀਂ ਕਰਦਾ, ਇਹ ਫਿਰਦਾ ਵਾ।
ਹੂੰ
ਹੁਣ ਇਹਨੇ ਵੇਖੀ ਇਹਨੇ ਲੋਕਾਂ ਕੋ ਵੀ ਇਹੋ ਹੀ ਕਹਿਣਾ ਵਾ ਵੀ ਮੈਂ ਅੱਕ ਕੇ ਭੇਜਿਆ।
ਹੂੰ
ਅਸੀਂ ਦੱਸ ਕੀ ਕਹਿਣ ਡੇ, ਅਸੀਂ ਤੇ ਦੋਵਾਂ ਜੀਆਂ ਕਿੰਨਾ ਜ਼ੋਰ ਲਾਇਆ ਸਗੋਂ। ਹੁਣ ਸੋਨੀ ਨੂੰ ਜੇ ਮਾੜੀ ਮੋਟੀ ਨੌਕਰੀ ਮਿਲ ਗਈ ਤੇ ਉਹਨੇ ਵੀ ਕਿਤੇ ਨਾ ਕਿਤੇ ਮਿਲ ਹੀ ਜਾਣੀ ਸੀ। ਉਹ ਨਾ ਮਿਲਦੀ ਆਪਣਾ ਕੰਮ ਖੋਲ ਦਿੰਦੇ, ਕੋਈ ਦੁਕਾਨ ਪਾ ਦਿੰਦੇ।
ਮਿਲ ਜਾਣਾ। ਹੂੰ ਪਰ ਕੋਈ ਮੰਨੇ ਕੋਈ ਤਾਂ
ਚਲ ਛੱਡੋ ਇਹਨਾਂ ਗੱਲਾਂ ਨੂੰ, ਹੁਣ ਜੋ ਹੋਇਆ ਚੰਗਾ ਹੋਇਆ। ਹੁਣ ਮਹਾਰਾਜ ਗਾੜੀ ਇਹੋ ਹੱਥ ਪੈਰ ਜੋੜੋ ਵੀ ਉੱਥੇ ਸੈੱਟ ਹੋ ਜੇ, ਮਨ ਲੱਗ ਜੇ ਉਹਦਾ, ਕੰਮ ਮਿਲ ਜੇ ਚੰਗਾ, ਪੈਸੇ ਲੱਗੇ ਆ।
ਚਲੋ ਸਾਡੀ ਤੇ ਉਹ ਮਹਾਰਾਜ ਗਾੜੀ ਅਰਦਾਸ ਬੇਨਤੀ ਆ।
ਹਾਂ, ਤੇ ਮੈਂ ਰੋਟੀ ਲਿਆਵਾਂ ਤੇ ਖਾਓ।
ਇੱਥੇ ਲੱਗੀ ਆ ਤੂੰ?
ਆ ਗਏ ਜੇ, ਕੱਖ ਬੜਾ ਸੀ, ਮੈਂ ਕਿਹਾ ਕੱਢ ਲਾਂ। ਹਾਂ ਸੁਣਾਓ, ਮੁੰਡੇ ਨੇ ਦਿਲ ਤੇ ਨਹੀਂ ਹੌਲਾ ਕੀਤਾ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਠੀਕ ਆ।
ਹਾਂ, ਫੇਰ ਮੈਨੂੰ ਤੇ ਨਾ ਬੜੀ ਟੈਨਸ਼ਨ ਜੀ ਲੱਗੀ ਸੀ ਵੀ ਪਤਾ ਨਹੀਂ ਨਿਆਣਾ ਕਦੀ ਆਪਣੇ ਤੋਂ ਦੂਰ ਨਹੀਂ ਕੀਤਾ, ਕਿਤੇ ਰਿਸ਼ਤੇਦਾਰੀ 'ਚ ਵੀ ਚੱਲ ਜਾਣਾ, ਉਹ ਇੰਨਾ ਚਿਰ ਲਾਈ ਆ ਮੰਮੀ ਤੂੰ ਆਈ ਕਿਉਂ ਨਹੀਂ ਹੋ ਜੇ।
ਦਵਿੰਦਰ ਆਪਣਾ ਮੁੰਡਾ ਵਾ, ਕੰਮ ਕਰੂਗਾ, ਕਮਾਈ ਕਰੂਗਾ, ਠੀਕ ਆ।
ਹਾਂ ਹਾਂ, ਬੰਦਾ ਦਿਲ ਨੂੰ ਤੇ ਹਾਂ।
ਆਂਦਾ ਪਾਪਾ ਖੁਸ਼ ਆ ਮੈਂ, ਖੁਸ਼ ਆ।
ਅੱਛਾ, ਆ ਮਹਾਰਾਜ ਕਰਨ ਵਾਲਾ ਉਹ ਬਸ ਰੰਬੇ ਕਾਰਜ ਮਹਾਰਾਜ ਆਪ ਸਵਾਰਨ ਵਾਲਾ ਹਨਾ।
ਚਲੋ ਸ਼ੁਕਰ ਚੜ ਗਿਆ, ਬਾਬੇ ਮਾਲਕ ਨੇ ਕਿਰਪਾ ਕਰਤੀ। ਹਾਂ ਠੀਕ ਆ, ਪੂਰਾ ਖੁਸ਼ ਸੀ।
ਤੇ ਆ ਖਵਾ ਪਿਆ ਦੇਣਾ ਸੀ ਕੋ ਪਹਿਲਾਂ ਚਾ।
ਨਹੀਂ ਤੇ ਇਹਦੇ ਇਹ ਨਾ ਬਿਨਾਂ ਨਾ ਵੀਡੀਓ ਤੇ ਲੋਕ ਰੋਂਦੇ ਰਹਿੰਦੇ, ਉਹ ਨਹੀਂ ਆਂਦਾ ਖੁਸ਼ ਆ ਮੈਂ ਪਾਪਾ।
ਹਾਂ ਹਾਂ, ਖੁਸ਼ ਗਿਆ ਉਹ ਫਿਰ ਤੇਰਾ ਕਰਕੇ ਨਹੀਂ ਰੋਇਆ ਰਾਇਆ, ਅੱਖਾਂ 'ਚ ਪਾਣੀ ਆਣਾ, ਪਾਪਾ ਰੋਣ ਲੱਗ ਜੇ।
ਹਾਂ। ਹੁਣ ਸਾਲ ਦੋ ਸਾਲ ਲਾਊਗਾ ਨਾ, ਉਹਦਾ ਕਰਾਂਗੇ ਵਿਆਹ ਵਧੀਆ ਜਿਹਾ, ਆਨੰਦ ਲੱਗ ਜਾਣੇ, ਠੀਕ ਆ।
ਹਾਂ, ਅੱਛਾ, ਚੱਲ ਅੱਛਾ,
ਹਾਂ ਬਹੁਤ ਵਧੀਆ ਮਾਲਕ ਨੇ ਮਿਹਰ ਕੀਤੀ।
ਹੈਂ ਖੁਸ਼ ਹੈ?
ਹਾਂ ਤੇ ਤੂੰ ਇਹਨਾਂ ਨੂੰ ਵੀ ਵਧਾਈ ਦੇਈਂ ਵੀ ਚੱਲ ਗਿਆ ਉਹ, ਠੀਕ ਆ।
ਆਹੋ ਹਾਂ ਹਾਂ, ਦਊਂਗੀ ਵਧਾਈ, ਵਧਾਈ ਦੇਣੀ ਕਿਉਂ ਨਹੀਂ ਆ। ਤੇ ਮੇਰੀ ਇੱਕ ਗੱਲ ਸੁਣ ਲਓ ਧਿਆਨ ਨਾਲ, ਮੁੰਡਾ ਜਿੱਦਾਂ ਕਹਿਣ ਡਿਆ ਵੀ ਉੱਥੇ ਡੇਢ ਲੱਖ ਬਣਦਾ ਵਾ, ਇਹਨਾਂ ਨੂੰ ਪੰਜਾਹ ਹੀ ਦੱਸਣਾ, ਪੰਜਾਹ ਹੀ। ਵੇਖ ਕੋਹ ਆਪਣਾ ਵੀ ਖਰਚਾ ਹੋਇਆ ਕਰਨਾ ਵਾ ਪੰਜਾਹ ਚੋਂ।
ਵੀਹ ਦਿਆ ਕਰਾਂਗੇ ਇਹਨਾਂ ਨੂੰ। ਤੈਨੂੰ ਨਹੀਂ ਪਤਾ ਵੇ, ਤੈਨੂੰ ਨਹੀਂ ਪਤਾ ਬੰਦਿਆ, ਮੈਂ ਕਿੱਦਾਂ ਪੈਸਿਆਂ ਦੇ ਪਿੱਛੇ ਕੁੱਤੇ ਖਾਣੀ ਕਰਾਈ ਤੇ ਬੇਇੱਜ਼ਤੀ ਕਰਾਈ ਲੋਕਾਂ ਕੋ।
ਦਵਿੰਦਰ ਵੇਖ, ਕੋਈ ਗੱਲ ਨਹੀਂ, ਉਹਨਾਂ ਨੂੰ ਪਤਾ ਵਾ, ਠੀਕ ਆ ਭਰਾ ਮੇਰਾ, ਕੋਈ ਗੱਲ ਨਹੀਂ, ਤੂੰ ਹੁਣ ਹੁਣੇ ਪੈਸਿਆਂ ਤੇ ਆ ਗਈ।
ਓਹੋ ਫੇਰ ਉਹ ਗੱਲ। ਉਹ ਨਹੀਂ ਨਹੀਂ, ਪੈਸਿਆਂ ਤੇ ਨਹੀਂ ਆਈ, ਮੈਂ ਉਦਾਂ ਗੱਲ ਕੀਤੀ ਵੀ ਦਿਲ ਦਾ ਭੇਤ ਨਹੀਂ ਕਿਸੇ ਨੂੰ ਦੇਈਦਾ ਸ਼ਦਾਈ, ਫਿਰ ਤੁਸੀਂ ਉਹ ਗੱਲ ਕਰਨ ਲੱਗ ਜਾਂਦੇ ਜੇ।
ਹਾਂ, ਕਿੱਥੇ ਖੜਦੇ ਪੈਸੇ? ਜੇ ਮੁੰਡਾ ਕਮਾਉਣ ਲੱਗ ਪਿਆ ਤੇ ਕੋਈ ਗੱਲ ਨਹੀਂ, ਕਿੱਥੇ ਖੜਨੇ ਪੈਸੇ?
ਹਾਏ ਹਾਏ, ਗੱਲ ਕੀ,
ਉਹ ਕੁੜੀ ਵਿਆਹੁਣ ਵਾਲੀ ਆ, ਉੱਤੇ ਪੈਸੇ ਲੱਗਣੇ।
ਕੁੜੀ ਨੂੰ ਤੇ ਹੁਣ ਨੌਕਰੀ ਮਿਲ ਗਈ ਆ, ਉਹਦੀ ਤੇ ਕਿਸਮਤ ਹਾ ਮੇਰੇ ਪੁੱਤ ਨਾਲੋਂ ਵੀ ਤੇਜ਼ ਆ, ਅਗਲੀ ਬੈਠੀ ਨੇ ਨੋਟ ਗਿਣਨੇ ਆ, ਠੀਕ ਆ। ਤੇ ਉਹਨਾਂ ਕੀ ਕਰਨਾ ਵਾ, ਕੁੜੀ ਵਿਆਹ ਦੇਣੀ, ਕੁੜੀ ਨੇ ਆਪਣੇ ਜੋਗੇ ਪੈਸੇ ਬਥੇਰੇ ਕਰ ਲੈਣੇ ਤੇ ਜਿਹੜਾ ਪਿਓ ਰਿਆ ਕਰਨ ਉਹ ਵੱਖਰੇ ਬਥੇਰੇ ਜੋੜ ਲੈਣੇ ਆ। ਉਹਨਾਂ ਦੀ ਟੈਨਸ਼ਨ ਨਾ ਲੈ, ਅਸੀਂ ਆਪਣੇ ਪੁੱਤ ਦੀ ਹੁਣ ਲਈਏ ਟੈਨਸ਼ਨ ਵੀ ਇਹ ਨਹੀਂ ਵੀ ਜੇ ਉੱਥੋਂ ਪਾਈ ਜਾਵੇ ਤੇ ਅਸੀਂ ਗੁਲਛੜੇ ਅਡਾਈ ਜਾਈਏ, ਇਹਨੂੰ ਦੇ ਦਿਓ ਉਹਨੂੰ। ਤੇ ਇੱਕ ਗੱਲ ਹੋਰ ਸੁਣ ਲਾ, ਕਿਤੇ ਭੈਣ ਤੇਰੀ ਕਿਤੇ ਦਸ ਮੰਗ ਲੇ, ਵੀਹ ਮੰਗ ਲੇ, ਟਈਏ ਵਰਗਾ ਜਵਾਬ ਦੇ ਮੈਨੂੰ ਕਰੀ ਗਾੜੀ ਆਪ ਨਾ ਹੋ ਜੀ। ਆਹੋ
ਨਹੀਂ, ਜਿੱਥੋਂ ਚੁੱਕੇ ਆ ਉਹਨਾਂ ਦੇ ਵੀ ਮੋੜਨੇ ਆ।
ਉਹ ਤੇ ਮੈਂ ਕਹਿਣ ਡਈ ਵੀ ਉਹ ਮੋੜਨੇ ਹੀ ਆ, ਤਾਂ ਹੀ ਮੈਂ ਕਿਹਾ ਸਾਨੂੰ ਕਿੱਦਾਂ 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 ਲਾਉਣੇ ਆ ਤੇ ਦੇਣੇ ਫਿਰ ਉਹ ਦੇਣੇ ਆ, ਦੇਣੇ ਆਪਣੇ ਪੁੱਤ ਕਮਾਉਣ ਲੱਗ ਗਿਆ ਦੇਣੇ, ਟੈਨਸ਼ਨ ਨਾ ਲੈ, ਚੱਲ ਆ ਘਰ ਚੱਲੀਏ।
ਹਾਂ, ਸਾਰੇ ਪਿੰਡ ਚੋਂ ਪੈਸੇ ਇਕੱਠੇ ਕੀਤੇ ਮੈਂ। ਹਾਂ, ਜਦੋਂ ਮੈਂ ਪਹਿਲਾਂ ਹੀ ਕਿਹਾ ਸੀ ਵੀ ਮੁੰਡਾ ਕਮਾਊਗਾ ਤੇ ਦਊਗਾ, ਠੀਕ ਆ?
ਹਾਂ ਹਾਂ ਲਾਵਾਂਗੇ ਲਾਵਾਂਗੇ ਕੋ ਚੱਲ ਕੋਈ ਗੱਲ ਨਹੀਂ, ਲਾ ਲਾਂਗੇ।
ਕਿੱਥੋਂ ਕਿੱਥੋਂ ਪੈਸੇ ਚੁੱਕੇ ਮੈਨੂੰ ਪਤਾ ਏ, ਠੀਕ ਆ?
ਚਲਾ
ਕੱਲ ਨੂੰ ਉਹ ਘਰ ਆ ਗਿਆ, ਬੇਇੱਜ਼ਤੀ ਸਾਡੀ ਹੋਣੀ।
ਘਰ ਕਿਸੇ ਨੇ ਨਹੀਂ ਆਉਣਾ, ਆਓ ਚਾਹ ਪੀ ਅੱਜ, ਚੱਲ ਆਓ ਚਾਹ ਬਣਾ ਕੇ ਦੇਵਾਂ।
ਪੀ ਲਾ,
ਤੇ ਨਾਲੇ ਮੇਰੀ ਗੱਲ ਸੁਣੋ, ਜਿੱਦਾਂ ਉੱਥੇ ਮੁੰਡਾ ਪੈਸੇ ਦੱਸਣ ਡਿਆ ਕਮਾਈ, ਅਸੀਂ ਤੇ ਦੋਵਾਂ ਤਿੰਨਾਂ ਮਹੀਨਿਆਂ ਚ ਪੈਸੇ ਲਾ ਦੇਣੇ ਆ ਤੇ ਫਿਰ ਆਪਣੇ ਆਪਣੇ ਕੋਲ ਰਹਿਣੇ, ਫਿਰ ਉਹ ਗੱਡੀ ਲੈਣੀ ਆ ਜੋਬਨ, ਉਹ ਜਿਹੜੀ ਸਾਬਣਦਾਨੀ ਜੀ ਬੜੀ ਸੋਹਣੀ ਲੱਗਦੀ ਮੈਨੂੰ, ਮੈਂ ਰੀਝ ਹੀ ਬੜੀ ਆ ਵੀ ਉਹ ਗੱਡੀ ਲਵਾਂਗੇ ਹਨਾ।
ਚੱਲ ਚਾਹ ਬਣਾ।
ਸੜਿਆ ਹੀ ਰਹਿੰਦਾ, ਇਹਦਾ ਨੀ ਮੂੰਹ ਸਿੱਧਾ ਹੋਣਾ।